ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸੰਤ ਵਿਸਾਖਾ ਸਿੰਘ ਜੀ ਕੋਲੇ ਕਿਸ਼ਨਪੁਰੇ ਰਹਿੰਦੇ ਸੀ, ਉੱਥੋਂ ਉਹਨਾਂ ਦੀ ਜੋ ਸੇਵਾ ਲੱਗੀ ਸੀ, ਉਹ ਸੇਵਾ ਮੁੱਲਾਂਪੁਰ ਦੇ ਕੋਲੇ ਜੋ ਪਵਿੱਤਰ ਸਥਾਨ ਅੱਜ ਕੱਲ੍ਹ ਬੜਾ ਸੁੰਦਰ ਬਣਿਆ ਹੋਇਆ, ਉਸ ਸਥਾਨ ਦੇ ਉੱਪਰ ਸ੍ਰੀ ਅਖੰਡ ਪਾਠ ਕਰਕੇ ਗੁਰਦੁਆਰਾ ਮੁਸਕੀਆਣਾ ਸਾਹਿਬ ਦਾ ਨੀਂਹ ਪੱਥਰ ਰੱਖਣ ਦਾ ਜੋ ਸਮਾਗਮ ਸੀ, ਉਹ ਸਮਾਗਮ ਦੀ ਸਮਾਪਤੀ ਤੋਂ ਬਾਅਦ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜਿਆਂ ਤੋਂ ਸੰਤ ਵਿਸਾਖਾ ਸਿੰਘ ਜੀ ਨੇ ਅਰਦਾਸ ਨੀਂਹ ਪੱਥਰ ਕਰਾਉਣ ਵੇਲੇ ਕਰਵਾਈ। ਨੀਂਹ ਪੱਥਰ ਰੱਖੇ ਗਏ। ਨੀਂਹ ਪੱਥਰ ਤੋਂ ਬਾਅਦ ਸਾਰੀਆਂ ਸੰਗਤਾਂ ਦਾ ਸੰਤ ਵਿਸਾਖਾ ਸਿੰਘ ਜੀ ਨੇ ਬਹੁਤ ਧੰਨਵਾਦ ਕੀਤਾ। ਜਿੰਨੇ ਵੀ ਸਾਧੂ ਮਹਾਤਮਾ ਆਏ, ਸਾਰਿਆਂ ਦਾ ਬੜੇ ਪਿਆਰ ਨਾਲ ਧੰਨਵਾਦ ਕਰਦੇ ਹੋਏ ਜਦੋਂ ਸਾਰੀ ਸੰਗਤ ਜਲ ਪਾਣੀ ਛਕ ਕੇ ਫਿਰ ਸੰਤ ਵਿਸਾਖਾ ਸਿੰਘ ਜੀ ਨੇ ਸਭ ਨੂੰ ਕੋਲੇ ਬੁਲਾ ਕੇ ਕਿਹਾ, ਭਾਈ ਜਿਹੜੀਆਂ ਸੰਗਤਾਂ ਨੇ ਇੱਥੇ ਸੇਵਾ ਡਿਊਟੀ ਲੱਗੀ ਹੈ, ਉਹ ਆਪਦੀ ਕਾਰ ਸੇਵਾ ਇਸ ਸਥਾਨ ਤੇ ਸਾਰਿਆਂ ਨੇ ਪਿਆਰ ਨਾਲ ਕਰਨੀ ਹੈ, ਕਿਉਂਕਿ ਇਹ ਜਿਹੜਾ ਸਥਾਨ ਹੈ ਇਹ ਮੁੱਲਾਂਪੁਰ ਦੇ ਬਿਲਕੁਲ ਨਜ਼ਦੀਕ ਹੀ ਗੁਰਦੁਆਰਾ ਮੁਸਕੀਆਣਾ ਸਾਹਿਬ ਦੀ ਨੀਂਹ ਪੱਥਰ ਰੱਖ ਕੇ ਬਾਅਦ ਵਿੱਚ ਕਾਰ ਸੇਵਾ ਕਰਨ ਵਾਲੇ ਸੇਵਕਾਂ ਦੀ ਡਿਊਟੀ ਲਾਈ। ਬਾਕੀ ਪਾਠੀ ਸਿੰਘਾਂ ਸਮੇਤ ਸਾਰੇ ਵੀ ਜਿੰਨੇ ਵੀ ਸੇਵਕ ਕਿਸ਼ਨਪੁਰੇ ਤੋਂ ਬਾਬਾ ਜੀ ਦੇ ਹੁਕਮ ਅਨੁਸਾਰ ਇਸ ਸਥਾਨ ਤੇ ਆ ਕੇ ਅਖੰਡ ਪਾਠ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਸਨ, ਉਹ ਸਾਰਿਆਂ ਨੂੰ ਹੀ ਬਾਬਾ ਜੀ ਨੇ ਕਿਹਾ, ਭਾਈ ਸਾਰੀਆਂ ਸੰਗਤਾਂ ਨੂੰ ਖੁਸ਼ੀਆਂ ਨੇ, ਸਭ ਆਪੋ ਆਪਦੇ ਸਥਾਨਾਂ ਤੇ ਨੂੰ ਭਾਈ ਚਾਲੇ ਪਾਓ। ਜਿਹੜੇ ਜਥਾ ਭਾਈ ਬਲਵੰਤ ਸਿੰਘ ਜੀ ਜਥੇਦਾਰ ਦੇ ਨਾਲ ਸੰਗਤਾਂ ਆਈਆਂ ਸੀਆਂ, ਉਹ ਸੰਗਤਾਂ ਸਾਰੀਆਂ ਪਿੰਡ ਕਿਸ਼ਨਪੁਰਾ ਸਾਹਿਬ ਅਸਥਾਨ ਤੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ। ਔਰ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਕਿਹਾ, ਜਥੇਦਾਰ ਜੀ ਤੁਸੀਂ ਸਾਡੇ ਨਾਲ ਚੱਲਣਾ, ਕਿਉਂਕਿ ਇੱਥੇ ਅਸੀਂ ਡਿਊਟੀ ਗਿਆਨੀ ਮਾਨ ਸਿੰਘ ਸੰਤਾਂ ਦੀ ਲਾ ਦਿੱਤੀ ਹੈ, ਉਹ ਇੱਥੇ ਨਿਗਰਾਨੀ ਕਰਨਗੇ ਅਤੇ ਸੇਵਕਾਂ ਤੋਂ ਸੇਵਾ ਕਰਾਉਣਗੇ। ਅਸੀਂ ਫਿਰ ਇਹਨਾਂ ਦੀ ਡਿਊਟੀ ਇੱਥੋਂ ਬਦਲ ਕੇ ਕੋਈ ਹੋਰ ਸੇਵਕ ਦੀ ਸੇ ਡਿਊਟੀ ਲਾ ਦੇਵਾਂਗੇ। ਇਸ ਤਰ੍ਹਾਂ ਕਹਿ ਕੇ ਸੰਤ ਵਿਸਾਖਾ ਸਿੰਘ ਜੀ ਨੇ ਕੋਲੇ ਜੀਪਾ ਸੀਗਾ, ਜੀਪੇ ਦੇ ਵਿੱਚ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਵੀ ਆਪਦੇ ਨਾਲ ਹੀ ਜੀਪੇ ਵਿੱਚ ਕੁਝ ਹੋਰ ਸੇਵਕ ਸੀ ਜਿਹੜੇ, ਉਹਨਾਂ ਨੂੰ ਬਿਠਾ ਕੇ ਕਿਸ਼ਨਪੁਰੇ ਨੂੰ ਚਲੇ ਜਾਂਦੇ ਨੇ। ਕਿਸ਼ਨਪੁਰੇ ਜਾ ਕੇ ਸੰਤ ਵਿਸਾਖਾ ਸਿੰਘ ਜੀ ਨੇ ਸਾਰੀਆਂ ਸੰਗਤਾਂ ਨੂੰ ਕਿਹਾ, ਬੇਨਤੀ ਕਰੀ, ਭਾਈ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚ ਗਈਆਂ ਸਾਰਿਆਂ ਨੇ ਆਰਾਮ ਕਰੋ ਭਾਈ ਘੰਟਾ, ਇੱਕ ਘੰਟੇ ਤੋਂ ਬਾਅਦ ਜਲ ਪਾਣੀ ਛਕ ਕੇ ਫਿਰ ਜੇ ਕਿਸੇ ਨੇ ਜਾਣਾ ਹੈ ਉਹ ਜਾ ਸਕਦਾ। ਜਿਨ੍ਹਾਂ ਨੇ ਇੱਥੇ ਡਿਊਟੀਆਂ ਨੇ ਉਹ ਭਾਈ ਆਪੋ ਆਪਣੀਆਂ ਡਿਊਟੀਆਂ ਇਸ ਸਥਾਨ ਤੇ ਕਰੋ। ਭਾਈ ਬਲਵੰਤ ਸਿੰਘ ਜੀ ਜਥੇਦਾਰ ਜੀ ਤੁਸੀਂ ਇੱਕ ਘੰਟੇ ਤੋਂ ਬਾਅਦ ਸਾਡੇ ਕੋਲ ਆ ਜਾਣਾ। ਸੰਤ ਬਾਬਾ ਬਲਵੰਤ ਸਿੰਘ ਜੀ ਕਹਿੰਦੇ ਸਤ ਵਚਨ ਜੀ। ਜਦੋਂ ਇੱਕ ਘੰਟੇ ਤੋਂ ਬਾਅਦ ਸੰਤ ਵਿਸਾਖਾ ਸਿੰਘ ਜੀ ਦੇ ਕੋਲ ਸੰਤ ਬਾਬਾ ਬਲਵੰਤ ਸਿੰਘ ਜੀ ਗਏ, ਜਾ ਕੇ ਫਤਿਹ ਬੁਲਾਈ, ਫਤਿਹ ਬੁਲਾ ਕੇ ਖੜ੍ਹੇ ਸੀ। ਸੰਤ ਵਿਸਾਖਾ ਸਿੰਘ ਜੀ ਕਹਿਣ ਲੱਗੇ, ਜਥੇਦਾਰ ਜੀ ਬੈਠ ਜਾਓ, ਅਸੀਂ ਅੱਜ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ। ਕਹਿੰਦੇ ਜਿਹੜਾ ਕਾਰਜ ਸਾਡੇ ਸਿਰ ਤੇ ਬਹੁਤ ਵੱਡਾ ਬੋਝ ਸੀ, ਬਹੁਤ ਵੱਡੀ ਸਾਡੇ ਉੱਤੇ ਇਹ ਜ਼ਿੰਮੇਵਾਰੀ ਸੀ, ਜਿਹੜਾ ਇਹ ਕਾਰਜ ਸਾਡੇ ਸਿਰ ਦੇ ਉੱਤੇ ਸਾਨੂੰ ਬੜਾ ਬੋਝ ਬਣਿਆ ਸੀ, ਸਾਡੇ ਸਿਰ ਦਰਦ ਸੀ ਇਹ, ਅੱਜ ਉਹ ਸਾਰਾ ਕਾਰਜ ਸੰਗਤਾਂ ਨੇ, ਸਤਿਗੁਰਾਂ ਨੇ ਕਿਰਪਾ ਕਰ ਦਿੱਤੀ, ਨਿਰਵਿਘਨਤਾ ਸਹਿਤ ਇਹ ਕਾਰਜ ਸੰਪੂਰਨ ਹੋਇਆ ਤੇ ਅੱਜ ਅਸੀਂ ਬਹੁਤ ਖੁਸ਼ ਹਾਂ। ਕਹਿੰਦੇ ਭਾਈ ਬਲਵੰਤ ਸਿੰਘ ਜੀ ਤੈਨੂੰ ਅਸੀਂ ਅੱਜ ਜੋ ਮੰਗਦਾ ਹੈ ਅਸੀਂ ਤੈਨੂੰ ਸਭ ਕੁਝ ਦੇਣ ਨੂੰ ਤਿਆਰ ਹਾਂ। ਅਸੀਂ ਤੇਰੇ ਤੇ ਬਹੁਤ ਖੁਸ਼ ਹੋਏ ਹਾਂ। ਅੱਜ ਤੱਕ ਸਾਡੇ ਕੋਲ ਬੜੇ ਸੇਵਕ ਆਏ ਨੇ, ਅਸੀਂ ਕਈਆਂ ਦੇ ਨਾਲ ਵਿਚਾਰ ਕਰਦੇ ਰਹੇ ਹਾਂ, ਕਿਸੇ ਨੇ ਸਾਨੂੰ ਇਹ ਹੌਸਲਾ ਨਹੀਂ ਦਿੱਤਾ ਸੀ ਜਿਹੜਾ ਤੈਂ ਸਾਨੂੰ ਹੌਸਲਾ ਦੇ ਕੇ ਸਿੰਘਾਂ ਨੂੰ ਨਾਲ ਲਿਜਾ ਕੇ ਤੁਸੀਂ ਉਸ ਸਥਾਨ ਤੇ ਇੱਕ ਜਿਹੜਾ ਕਾਰਜ ਕੀਤਾ ਹੈ, ਇਹ ਬਹੁਤ ਵੱਡਾ ਕਾਰਜ ਹੋ ਗਿਆ। ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ ਤੇਰੇ ਤੇ। ਅੱਜ ਜੋ ਕੁਛ ਵੀ ਮੰਗਣਾ ਹੈ ਤੂੰ ਮੰਗ ਲੈ, ਅਸੀਂ ਸਭ ਕੁਛ ਨਿਛਾਵਰ ਕਰ ਦੇਵਾਂਗੇ। ਅੱਗੇ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਬੇਨਤੀ ਕੀਤੀ, ਬਾਬਾ ਜੀ ਮੈਂ ਤਾਂ ਇੱਕ ਫਕਰ ਬੰਦਾ ਹਾਂ, ਮੈਂ ਤਾਂ ਆਪਦੇ ਆਨੰਦ ਵਿੱਚ ਰਹਿਣਾ, ਮੈਂ ਕੀ ਡਿਊਟੀ ਕਰਦਾ, ਕੋਈ ਡਿਊਟੀ ਖਾਸ ਨਹੀਂ ਆਈ, ਮੈਂ ਤਾਂ ਆਪਦਾ ਸਿਮਰਨ ਕਰਦਾ, ਵਾਹਿਗੁਰੂ ਵਾਹਿਗੁਰੂ ਕਰਦਾ, ਇੱਥੇ ਤੁਹਾਡੇ ਕੋਲੇ ਆਨੰਦ ਮਾਣਦਾ, ਹੋਰ ਮੈਨੂੰ ਕੋਈ ਫਿਕਰ ਨਹੀਂ ਹੁੰਦਾ। ਪ੍ਰਸ਼ਾਦਾ ਤੁਹਾਡੇ ਇਸ ਸਥਾਨ ਤੇ ਲੰਗਰਾਂ ਵਿੱਚੋਂ ਮਿਲ ਜਾਂਦਾ ਹੈ, ਛਕ ਕੇ ਪਰਮੇਸ਼ਰ ਨੂੰ ਧਿਆਉਂਦੇ ਹਾਂ, ਆਨੰਦ ਮਾਣਦੇ ਹਾਂ। ਨਹੀਂ ਭਾਈ, ਕਹਿੰਦੇ ਜਥੇਦਾਰ ਜੀ, ਤੂੰ ਸਾਡਾ ਸਾਰਾ ਕੁਛ ਹੀ ਸੰਭਾਲਦਾ ਹੈ, ਸਾਨੂੰ ਤੇਰੇ ਸਿਰ ਤੇ ਕੋਈ ਫਿਕਰ ਨਹੀਂ ਹੈ। ਜੋ ਮਨੋਰਥ ਲਈ ਤੂੰ ਆਇਆ ਸਾਨੂੰ ਇਹ ਦੱਸ। ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਕੋਈ ਦੁਨਿਆਵੀ ਵਸਤੂ ਦੀ ਲੋੜ ਨਹੀਂ। ਮੈਂ ਜਿਸ ਮਾਰਗ ਤੇ ਤੁਰਿਆ ਜਾ ਰਿਹਾ ਹਾਂ ਇਹ ਮੇਰਾ ਮਨੋਰਥ ਪੂਰਾ ਹੋ ਜਾਵੇ, ਕਿਉਂਕਿ ਜਿਸ ਵੇਲੇ ਮੈਨੂੰ ਇਹ ਤੀਵਰ ਬੈਰਾਗ ਲੱਗਿਆ ਸੀ, ਮੈਂ ਆਪਦਾ ਘਰ-ਬਾਰ ਛੱਡ ਕੇ ਆਇਆ, ਇਹੋ ਕਾਰਜ ਮੇਰੇ ਹੈਗਾ, ਇਹ ਹੋ ਜਾਵੇ, ਇਹ ਸਾਰਾ ਕੁਛ ਹੀ ਮੈਨੂੰ ਸਮਝੋ ਮੈਨੂੰ ਪ੍ਰਾਪਤ ਹੋ ਜਾਊਗਾ। ਸੰਤ ਵਿਸਾਖਾ ਸਿੰਘ ਜੀ ਉਹ ਚਿਰ ਚੁੱਪ ਰਹੇ। ਦੋ ਮਿੰਟ ਚੁੱਪ ਰਹਿਣ ਤੋਂ ਬਾਅਦ ਫੇਰ ਵਚਨ ਕਰਿਆ, ਚੰਗਾ ਲੈ, ਕਹਿੰਦੇ ਭਾਈ ਬਲਵੰਤ ਸਿੰਘ, ਜਿਹੜੀਆਂ ਵੀ ਤੇਰੇ ਮਨ ਦੀਆਂ ਵਾਗਾਂ ਨੇ ਨਾ, ਜਿਹੜੀਆਂ ਵੀ ਆਸਾਂ ਨੇ, ਉਹ ਤੇਰੀਆਂ ਸਾਰੀਆਂ ਪੂਰੀਆਂ ਹੋ ਜਾਣਗੀਆਂ। ਤੂੰ ਕੋਈ ਫਿਕਰ ਨਾ ਕਰ, ਜਿਹੜਾ ਕੰਮ ਤੂੰ ਕਰਨਾ ਚਾਹਿਆ ਕਰੇਗਾ ਉਹੀ ਤੇਰਾ ਕੰਮ ਹੋ ਜਾ ਕਰੂ, ਕਦੇ ਵੀ ਕਿਸੇ ਕੰਮ ਦੇ ਵਿੱਚ ਕੋਈ ਵਿਘਨ ਨਹੀਂ ਪਊਗਾ। ਬਸ ਤੇਰੇ ਤੇ ਪਰਮੇਸ਼ਰ ਖੁਸ਼ ਹੈ, ਅਕਾਲ ਪੁਰਖ ਵਾਹਿਗੁਰੂ ਜਿਸਦਾ ਤੂੰ ਸਿਮਰਨ ਕਰਦਾ ਹੈ ਨਾ, ਉਹ ਤੇਰੇ ਸਦਾ ਹੀ ਅੰਗ ਸੰਗ ਹੈ। ਤੈਨੂੰ ਸਾਡੇ ਕੰਨਿਓ ਵੀ ਖੁਸ਼ੀਆਂ ਨੇ, ਪਰਮੇਸ਼ਰ ਕੰਨਿਓ ਤਾਂ ਸਾਰੀਆਂ ਖੁਸ਼ੀਆਂ ਤੈਨੂੰ ਪ੍ਰਾਪਤ ਹੋਈਆਂ ਹੋਈਆਂ ਨੇ। ਥੋੜ੍ਹਾ ਸਮਾਂ ਜਦੋਂ ਤੂੰ ਇਸ ਚੱਲ ਰਹੇ ਮਾਰਗ ਦੇ ਉੱਤੇ ਦੁਨੀਆ ਦੇ ਵਿੱਚ ਤੇਰੀ ਜੈ ਜੈਕਾਰ ਹੋਇਆ ਕਰੂਗੀ। ਤੈਨੂੰ ਪਰਮੇਸ਼ਰ ਨੇ ਬੜਾ ਗੁਣ ਦਿੱਤਾ ਹੈ, ਤੇਰੇ 'ਚ ਨਿਮਰਤਾ ਹੈ, ਨਿਮਰਤਾ ਦੇ ਨਾਲ ਤੂੰ ਸਾਡੇ ਕੋਲੋਂ ਵੀ ਬਹੁਤ ਕੁਝ ਪ੍ਰਾਪਤ ਕਰ ਲਿਆ। ਅਸੀਂ ਤੇਰੇ ਉੱਤੇ ਬਹੁਤ ਖੁਸ਼ ਹਾਂ। ਅਸੀਂ ਤੇਰੇ ਤੋਂ ਬਗੈਰ ਅਸੀਂ ਕਿਸੇ ਨੂੰ ਵੀ ਹੋਰ ਇੰਨੀਆਂ ਖੁਸ਼ੀਆਂ ਨਹੀਂ ਦਿੱਤੀਆਂ। ਤੂੰ ਤਾਂ ਸਾਡਾ ਬਣ ਕੇ ਸਾਰਾ ਕਾਰਜ ਕੀਤਾ ਹੈ। ਆਹ ਜਿਹੜਾ ਵੱਡਾ ਕਾਰਜ ਕਰਕੇ ਆਇਆ ਨਾ, ਇਹ ਕਾਰਜ ਹੋਰ ਕੋਈ ਕਰ ਨਹੀਂ ਸੀ ਸਕਦਾ। ਅਸੀਂ ਇਸ ਕਰਕੇ ਬਹੁਤ ਖੁਸ਼ ਹਾਂ। ਤੂੰ ਜਿੰਨਾ ਚਿਰ ਇੱਥੇ ਰਹਿਣਾ ਸਾਡੇ ਕੋਲ ਰਹਿ, ਤੈਨੂੰ ਇੱਥੋਂ ਜਾਣ ਦੀ ਕੋਈ ਲੋੜ ਨਹੀਂ। ਜੇ ਤੇਰਾ ਮਨ ਨਹੀਂ ਕਰਦਾ ਹਜੇ ਇੱਥੇ ਰਹਿਣ ਨੂੰ, ਹਜੇ ਹੋਰ ਫਿਰਨ ਤੁਰਨ ਨੂੰ ਜੀ ਕਰਦਾ ਹੈ ਤੇਰਾ ਮਨ, ਤੂੰ ਜਦੋਂ ਮਰਜ਼ੀ ਜਾ ਸਕਦਾ ਹੈ, ਜਦੋਂ ਮਰਜ਼ੀ ਆ ਜਾ। ਇਹ ਹੁਣ ਤੇਰਾ ਸਥਾਨ ਹੈ, ਇਹ ਸਾਡਾ ਨਹੀਂ ਹੈ। ਹੁਣ ਅਸੀਂ ਤੈਨੂੰ ਇੱਥੇ ਦਾ ਜਥੇਦਾਰ ਬਣਾ ਦਿੱਤਾ ਹੈ, ਜਦੋਂ ਮਰਜ਼ੀ ਆਈਂ, ਇਹ ਤੇਰਾ ਸਥਾਨ ਹੈ। ਇਸ ਤਰ੍ਹਾਂ ਸੰਤ ਵਿਸਾਖਾ ਸਿੰਘ ਜੀ ਨੇ ਬਹੁਤ ਖੁਸ਼ੀਆਂ ਦਿੱਤੀਆਂ। ਫਿਰ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਬੇਨਤੀ ਕੀਤੀ, ਮਹਾਰਾਜ ਮੇਰਾ ਮਨ ਅੱਗੇ ਹੋਰ ਜਾਣ ਨੂੰ ਕਰਦਾ, ਫਿਰ ਜੇ ਪਰਮੇਸ਼ਰ ਦਾ ਕਿਰਪਾ ਹੋ ਗਈ, ਉਹਦਾ ਹੁਕਮ ਹੋ ਗਿਆ, ਫਿਰ ਤੁਹਾਡੇ ਦਰਸ਼ਨ ਕਰ ਲਾਂਗੇ ਆ ਕੇ। ਸੰਤ ਵਿਸਾਖਾ ਸਿੰਘ ਜੀ ਕਹਿੰਦੇ ਕੋਈ ਗੱਲ ਨਹੀਂ, ਜਦੋਂ ਵੀ ਤੁਹਾਡਾ ਚਿੱਤ ਕਰੂਗਾ ਤੁਸੀਂ ਉਦੋਂ ਹੀ ਜਾ ਸਕਦੇ ਹੋ। ਇਸ ਤਰ੍ਹਾਂ ਕਹਿ ਕੇ ਸੰਤ ਬਾਬਾ ਬਸੰਤ ਸਿੰਘ ਜੀ ਨੇ ਬਹੁਤ ਖੁਸ਼ੀਆਂ ਦਿੱਤੀਆਂ ਅਤੇ ਸੰਤ ਮਹਾਰਾਜਾ ਨੂੰ ਸਿਰੋਪਾਉ ਦਿੱਤਾ ਤੇ ਬੇਅੰਤ ਮਾਇਆ ਵੀ ਭੇਟ ਕਰੀ, ਪਰ ਬਾਬਾ ਜੀਆਂ ਨੇ ਮਾਇਆ ਨਹੀਂ ਲਈ। ਮਾਇਆ ਮਾ ਬਾਬਾ ਜੀ ਨੇ ਵੀ ਵਾਪਸ ਕਰ ਦਿੱਤੀ ਅਤੇ ਸਿਰੋਪਾਉ ਆਪਦੇ ਸਿਰ ਤੇ ਰੱਖ ਲਿਆ। ਇਸ ਤਰ੍ਹਾਂ ਖੁਸ਼ੀਆਂ ਲੈ ਕੇ ਬਾਬਾ ਜੀ ਆਪਦੇ ਕਮਰੇ ਵਿੱਚ ਆ ਜਾਂਦੇ ਨੇ। ਆਪਦੇ ਕਮਰੇ ਵਿੱਚ ਆ ਕੇ ਬਾਬਾ ਜੀਆਂ ਨੇ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਨੇ, ਬੈਠੇ ਨੇ, ਵਾਹਿਗੁਰੂ ਵਾਹਿਗੁਰੂ ਜਪਦੇ ਨੇ। ਜਦ ਨੂੰ ਸ਼ਾਮ ਹੋ ਗਈ ਹੈ, ਸ਼ਾਮ ਨੂੰ ਰਹਿਰਾਸ ਦਾ ਪਾਠ ਹੋਇਆ। ਪਾਠ ਤੋਂ ਬਾਅਦ ਫਿਰ ਆਰਤ ਆਰਤੀ ਦਾ ਕੀਰਤਨ। ਫਿਰ ਬਾਬਾ ਜੀਆਂ ਨੇ ਉੱਠ ਕੇ ਸੰਗਤਾਂ ਦੇ ਨਾਲ ਹੀ ਜਾ ਕੇ ਗੁਰੂ ਘਰ ਦੇ ਵਿੱਚ ਲੰਗਰ ਛਕਿਆ। ਤੇ ਲੰਗਰ ਛਕ ਕੇ ਬਾਬਾ ਜੀ ਬਾਹਰ ਨੂੰ ਚਲੇ ਗਏ। ਬਾਹਰ ਜਾ ਕੇ ਫਿਰ ਬਾਬਾ ਜੀ ਕਾਫੀ ਵੱਡੀ ਰਾਤੋਂ ਮੁੜ ਕੇ ਆਏ। ਆਉਣ ਸਾਰ ਹੀ ਫਿਰ ਸੰਤ ਵਿਸਾਖਾ ਸਿੰਘ ਜੀਆਂ ਕੋਲੇ ਕਮਰੇ ਵਿੱਚ ਚਲੇ ਜਾਂਦੇ ਨੇ। ਕਮਰੇ ਵਿੱਚ ਜਾ ਕੇ ਬਾਬਾ ਜੀਆਂ ਦੀ ਸੇਵਾ ਕੀਤੀ। ਸੇਵਾ ਕਰਨ ਤੋਂ ਬਾਅਦ ਬਹੁਤ ਬਚਨ ਸੰਤ ਵਿਸਾਖਾ ਸਿੰਘ ਜੀਆਂ ਨੇ ਮਹਾਰਾਜਿਆਂ ਨੇ ਸੁਣਾਉਣੇ ਕੀਤੇ। ਭਵਿੱਖ ਵਚਨ ਵੀ ਬਾਬਾ ਜੀਆਂ ਨੂੰ ਸੁਣਾਏ ਕਿ ਇਹੋ ਜਿਹਾ ਸਮਾਂ ਆਵੇਗਾ ਭਾਈ, ਤੁਹਾਤੋਂ ਬਾਅਦ ਇਸ ਦੁਨੀਆ ਦਾ ਬੰਨ੍ਹ ਟੁੱਟ ਜੂਗਾ। ਬੰਨ੍ਹ ਟੁੱਟਣ ਤੋਂ ਬਾਅਦ ਸਾਧੂਆਂ ਦੀ ਨਿੰਦਿਆ ਕਰਨ ਵਾਲੇ ਲੱਖਾਂ ਹੀ ਇਸ ਸੰਸਾਰ ਤੇ ਪੈਦਾ ਹੋ ਜਾਣਗੇ। ਤੁਸੀਂ ਆਪਦੀ ਜ਼ਿੰਦਗੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਸੇਵਾ ਸਿਮਰਨ ਕਰਦੇ ਜਾਓਗੇ। ਬੇਅੰਤ ਸੇਵਾਵਾਂ ਕਰਨੀਆਂ ਨੇ ਤੁਸੀਂ। ਤੁਹਾਡੇ ਮਸਤਕ ਦੇ ਵਿੱਚ ਗੁਰੂ ਘਰ ਦੀ ਬਹੁਤ ਵੱਡੀ ਸੇਵਾ, ਬਹੁਤ ਵੱਡੀ ਜ਼ਿੰਮੇਵਾਰੀ ਹੈ ਅਤੇ ਤੁਹਾਨੂੰ ਇਹੋ ਜਿਹਾ ਇੱਕ ਮੁਸਲਤ ਇਹੋ ਜਿਹਾ ਸਾਧੂ ਮਹਾਤਮਾ ਮਿਲੂਗਾ, ਜਿਸ ਸਾਧੂ ਦੀ ਤੁਸੀਂ ਸੇਵਾ ਕਰਕੇ ਉਹਨਾਂ ਕੋਲੇ ਹੀ ਆਪਦੀ ਜ਼ਿੰਦਗੀ ਨਿਛਾਵਰ ਕਰ ਦੇਣੀ ਹੈ। ਉਹਨਾਂ ਨੇ ਤੁਹਾਨੂੰ ਬੜਾ ਕੁਝ ਬਖਸ਼ਿਸ਼ ਕਰ ਦੇਣਾ ਹੈ। ਇਹ ਬਖਸ਼ਿਸ਼ਾਂ ਦਿੰਦੇ ਹੋਏ ਸੰਤ ਵਿਸਾਖਾ ਸਿੰਘ ਜੀ ਨੇ ਖੁਸ਼ੀਆਂ ਦੇ ਨਾਲ ਬਾਬਾ ਜੀ ਨੂੰ ਆਗਿਆ ਦੇ ਦਿੱਤੀ। ਬਾਬਾ ਜੀ ਫਿਰ ਆਖਦੇ ਕਮਰੇ ਵਿੱਚ ਆਏ। ਕਮਰੇ 'ਚ ਆ ਕੇ ਮਹਾਰਾਜ ਜੀ ਨੇ ਸਮੇਂ ਦੇ ਨਾਲ ਉੱਠ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ, ਨਿਤਨੇਮ ਕਰਕੇ ਅੰਮ੍ਰਿਤ ਵੇਲੇ ਬਾਬਾ ਜੀ ਕਿਸ਼ਨਪੁਰਿਓਂ ਸਤਿਗੁਰਾਂ ਦੇ ਚਰਨਾਂ ਵਿੱਚ ਗਏ। ਚਰਨਾਂ ਵਿੱਚ ਜਾ ਕੇ ਅਰਦਾਸ ਕੀਤੀ। ਅਰਦਾਸ ਕਰਕੇ ਬਾਬਾ ਜੀ ਫਿਰ ਕਿਸ਼ਨਪੁਰੇ ਤੋਂ ਬਾਬਾ ਜੀ ਜਗਰਾਵਾਂ ਵੱਲ ਨੂੰ ਅੰਮ੍ਰਿਤ ਵੇਲੇ ਫਿਰ ਉੱਥੋਂ ਚਾਲੇ ਪਾਉਂਦੇ ਹਨ। ਆਓ ਅੱਜ ਦੀ ਵਿਚਾਰ ਆਪਣੇ ਸਰਵਣ ਕੀਤੀ ਆ, ਅਗਲੀ ਵਿਚਾਰ ਅੱਗੇ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।